ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਆ ਬਾਈ।
ਤੇ ਬਾਈ ਜੀ, ਕਿੰਨੇ ਕਿੱਲੇ ਆਪਣੇ ਕਿੰਨੇ ਆ ਬਾਈ?
ਇਹ ਵੀਰੇ 8-10 ਕਿੱਲੇ ਉਰੇ ਮੱਚੇ ਆਗੇ ਕਣਕ ਦੇ, ਤੇ ਜਿੱਥੇ ਅੱਗ ਲੱਗੀ ਸੀ ਮੈਂ ਉਸ ਟਾਈਮ ਉੱਥੇ ਹੀ ਸੀਗਾ।
ਠੀਕ ਹੈ ਜੀ।
ਤੇ ਉੱਥੇ ਵੀ ਤਕਰੀਬਨ 10-12 ਕਿੱਲੇ ਉੱਥੇ ਮੱਚੇ ਆਗੇ।
ਇਹ ਲੱਗੀ ਕਿਵੇਂ ਹੈ ਜੀ?
ਇਹ ਤੂੜੀ ਵਾਲੀ ਮਸ਼ੀਨ ਤੋਂ ਲੱਗੀ ਹੈ ਜੀ, ਮੇਰੇ ਸਾਹਮਣੇ ਲੱਗੀ ਅੱਖਾਂ ਦੇ ਜਮਾ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਜੀ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ, ਉਹ ਵੀ ਆਏ ਆ ਟਾਈਮ ਨਾਲ ਜਿੰਨਾ ਕੁ ਟਾਈਮ ਲੱਗਿਆ। ਫਿਰ ਟਰੈਕਟਰ ਵਾਲੇ ਵੀਰ ਤੇ ਮੇਰੇ ਪਿੰਡੋਂ ਵੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ, ਲੇਕਿਨ ਹਵਾ ਦਾ ਬਾਹਲਾ ਤੇਜ਼ ਵਹਾਅ ਹੋਣ ਕਰਕੇ ਕੰਟਰੋਲ 'ਚ ਨਹੀਂ ਆਈ ਜੀ। ਇੱਕ ਦੋ ਵਾਰੀ ਅੱਗ ਦਾ ਦੁਬਾਰਾ ਟੈਗ ਗਿਆ ਸੀਗਾ, ਉਦੋਂ ਬਾਅਦ ਹਵਾ ਜ਼ਿਆਦਾ ਤੇਜ਼ ਹੋਣ ਕਰਕੇ ਅੱਗ ਕੰਟਰੋਲ 'ਚੋਂ ਬਾਹਰ ਹੋ ਗਈ ਜੀ।
ਤੇ ਟੋਟਲ ਕਿੰਨੇ ਕਿੱਲੇ ਹੋਏ ਜੀ?
ਟੋਟਲ ਮੇਰੇ ਹਿਸਾਬ ਨਾਲ 20-25 ਕਿੱਲੇ ਤਾਂ ਜੀ ਤਕਰੀਬਨ ਮੱਚੇ, 10 ਕਿੱਲੇ ਤਾਂ ਜੀ ਉੱਥੇ ਨਾਲ ਹੀ ਮੱਚੇ ਹੈਗੇ ਜਿਹੜੇ ਜਿੱਥੇ ਅੱਗ ਲੱਗੀ ਹੈ ਜੀ।
ਕਿੱਲੇ ਆਹ ਜੀ।
ਤੇ 10 ਕੁ ਕਿੱਲੇ ਹੀ ਆਹ ਬਣਦੇ ਆ ਜੀ। 20 ਕਿੱਲਿਆਂ ਦਾ ਮੰਨ ਕੇ ਚੱਲੋ ਜੀ ਨੁਕਸਾਨ ਉਹ ਹੋਏਗਾ।
ਖੜੀ ਕਣਕ ਲੱਗੇ ਵਿੱਚ ਟਾਂਗਰ?
ਨਾ ਜੀ, ਟਾਂਗਰ ਤਾਂ ਮੱਚੇ ਹੀ ਆ ਤੇ ਆਹ ਤਾਂ ਕਣਕ ਜਮਾ ਬਿਲਕੁਲ ਖੜੀ ਸੀਗੀ ਜੀ, ਤਕਰੀਬਨ ਅੱਜ ਸਵੇਰ ਚ ਵੱਢਣ ਵਾਲੀ ਸੀਗੀ, ਮੀਂਹ ਕਰਕੇ ਥੋੜਾ ਜਿਹਾ ਲੇਟ ਹੋ ਗਏ ਤੇ ਆਹ ਕਣਕ ਤਾਂ ਜਮਾ ਤਿਆਰ ਸੀਗੀ ਜੀ ਵੱਢਣ ਦੇ।
ਪ੍ਰਸ਼ਾਸਨ ਨੇ ਦਿੱਤਾ ਸਾਥ ਜੀ ਤੁਹਾਡਾ?
ਸਹਿਜਾ ਆਏ ਸੀਗੇ ਜੀ, ਪੁਲਿਸ ਮੁਲਾਜ਼ਮ ਵੀ ਆਏ ਸੀਗੇ, ਲੇਕਿਨ ਹਜੇ ਕੋਈ ਆਏ ਨਹੀਂ ਕਿਹਾ ਵੀ ਤੁਹਾਡੀ ਹੈਲਪ ਕਰਾਂਗੇ ਜਾਂ ਕਿੱਦਾਂ ਵੀ। ਇਹਨਾਂ ਦੀ ਭਰਾਵਾਂ ਦੀ ਹਨਾ, ਕਿਸਾਨ ਵੀਰ ਆ ਗਏ, ਇਹਨਾਂ ਨੂੰ ਆਹ ਦੇਖੋ, ਆਹ ਮੁੰਡੇ ਕੋਲ ਤਾਂ ਕਣਕ ਮੰਨ ਲਾ ਵੀ ਆਹੀ ਇੱਕ ਕਨਾਲ ਹੀ ਰਹਿ ਗਈ ਬਚੀ, ਇਹ ਵੀ ਲੋਕਾਂ ਨੇ ਸਹਿਯੋਗ ਦਿੱਤਾ, ਬਚਤ ਰਹਿ ਗਈ ਹਨਾ। ਵੀ ਹੁਣ ਜ਼ਿਮੀਂਦਾਰ ਨੇ ਇੱਕ ਸਾਲ ਲੰਘਾਉਣਾ ਹੁੰਦਾ ਦੇਖੋ ਕਣਕ ਨਾਲ, ਤੇ ਉਹ ਵੀ ਇਹਨਾਂ ਨੂੰ ਹੈਲਪ ਚਾਹੀਦੀ ਆ ਥੋੜੀ ਬਹੁਤੀ ਹਨਾ। ਅਸਲ ਤਾਂ ਜਿਨ੍ਹਾਂ ਨੇ ਤੂੜੀ ਬਣ ਰਹੀ ਸੀ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਦੋਨਾਂ ਕਿਸਾਨਾਂ ਦਾ ਹਨਾ ਥੋੜਾ ਬਹੁਤ ਮਦਦ ਕਰਨੀ ਜ਼ਰੂਰੀ ਹੈ ਜੀ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਬਾਈ ਜੀ ਮਨਜੀਤ ਸਿੰਘ ਆ।
ਪਿੰਡ ਕਿਹੜਾ ਆਪਣਾ ਜੀ?
ਪਿੰਡ ਆਪਣਾ ਸੰਘੇੜਾ ਗਾ।
ਅੱਛਾ ਜੀ।
ਸਹਿਣੇ ਆਪਣਾ ਰਕਬਾ ਸੀਗਾ ਇਹ 9.25 ਕਿੱਲੇ ਬਾਈ, ਜਿਹੜੇ ਨੂੰ ਅੱਗ ਲੱਗੀ ਆ।
ਅੱਛਾ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ, ਆਪਣਾ ਕਿੰਨੇ ਕਿੱਲੇ ਨੂੰ ਲੱਗੀ ਅੱਗ ਜੀ ਤੁਹਾਡੇ?
ਇਹ ਆਪਣੇ ਬਾਈ 9.25 ਕਿੱਲੇ ਸੀ, 9.25 ਦੇ 9.25 ਕਿੱਲੇ ਇੱਥੇ ਮੱਚ ਗਏ, ਸੁਆਹ ਹੋ ਗਏ ਸਾਰੇ।
ਅੱਛਾ, ਲੱਗੀ ਕਿਵੇਂ ਆ ਜੀ ਇਹ?
ਲੱਗੀ ਬਾਈ ਇਹ ਹਜੇ ਦੇਖੋ ਸਾਨੂੰ ਤਾਂ ਫੋਨ ਗਿਆ ਗਾ ਪਿੰਡੋਂ, ਰੀਪਰ ਤੋਂ ਦੱਸਦੇ ਅੱਗ ਲੱਗੀ ਆ।
ਠੀਕ ਹੈ।
ਤੇ ਅਸੀਂ ਤਾਂ ਹੁਣੀ ਪਹੁੰਚੇ ਇੱਥੋਂ, ਲਵੇ ਲਾਉਣੇ ਵਾਲੇ ਬਾਈ ਉਹਨਾਂ ਨੇ ਸਾਰਿਆਂ ਨੇ ਫੋਨ ਕਰਿਆ।
ਠੀਕ ਹੈ।
ਇਹਨਾਂ ਨੇ ਦੱਸਿਆ।
ਕੋਈ ਉੱਚ ਅਧਿਕਾਰੀ ਆਇਆ ਕੋਈ ਮਹਿਕਮੇ ਦੇ?
ਮਹਿਕਮੇ ਦੇ ਸਾਤੋਂ ਪਹਿਲਾਂ ਆ ਕੇ ਗਏ ਆ, ਪੁਲਿਸ ਵੀ ਆ ਕੇ ਗਈ ਆ, ਹੋਰ ਪਟਵਾਰੀ ਵਗੈਰਾ ਤਕਰੀਬਨ ਸਾਰੇ ਆ ਕੇ ਗਏ ਆ ਬਾਈ।
ਵਿਸ਼ਵਾਸ ਕੀ ਦਵਾਇਆ ਜੀ ਉਹਨਾਂ ਨੇ?
ਵਿਸ਼ਵਾਸ ਬਾਈ ਉਹਨਾਂ ਨੇ ਐਂ ਦਵਾਇਆ ਵੀ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋ ਗਿਆ ਭਰਪਾਈ ਕਰਾਂਗੇ।
ਠੀਕ।
ਹਾਂਜੀ, ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਇਹੀ ਕਰਦੇ ਹਾਂ ਬਾਈ, ਜੋ ਨੁਕਸਾਨ ਹੋਇਆ ਚਲੋ ਜਿਹੜਾ ਵੀ ਭਰਪਾਈ ਕਰੀ ਜਾਵੇ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਗੁਰਜੰਟ ਸਿੰਘ ਜੀ।
ਪਿੰਡ ਕਿਹੜਾ ਆਪਣਾ ਜੀ?
ਪਿੰਡ ਸਹਿਣਾ ਜੀ।
ਅੱਛਾ, ਇੱਥੇ ਕਿੰਨੇ ਕਿੱਲਿਆਂ ਨੂੰ ਟੋਟਲ ਲੱਗੀ ਹੈ ਜੀ ਅੱਗ ਜੀ ਆਪਣੇ?
ਟੋਟਲ 35 ਤੋਂ 40 ਕਿੱਲਿਆਂ ਦਾ ਨੁਕਸਾਨ ਆ ਜੀ।
ਠੀਕ ਹੈ।
ਤੇ ਪਿੰਡ ਸੀਗੇ ਜੀ, ਜਦੋਂ ਫੋਨ ਕਰਿਆ, ਇੱਥੇ ਮੁੰਡੇ ਆਪਣੇ ਖੇਤ ਵਿੱਚ ਕੰਮ ਕਰ ਰਹੇ ਸੀਗੇ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਕਿਹਾ, ਪ੍ਰਧਾਨ ਜੀ, ਵੀ ਆਪਣੇ ਕੋਠੇ ਨੂੰ ਅੱਗ ਲੱਗ ਗਈ ਆ, ਵੀ ਜਲਦੀ ਤੋਂ ਜਲਦੀ ਪਹੁੰਚੋ।
ਹਾਂਜੀ।
ਚਲੋ ਅਸੀਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੇਂ ਜੀ, ਹੈੱਡ ਗ੍ਰੰਥੀ ਜੀ ਨੂੰ ਬੇਨਤੀ ਕਰੀ ਜੀ, ਉਹਨਾਂ ਨੇ ਅਨਾਊਂਸਮੈਂਟ ਕਰੀ ਜੀ। ਪਿੰਡ ਚੂੰਘਾ ਤੋਂ ਜੀ, ਪਿੰਡ ਸਹਿਣੇ ਤੋਂ ਜੀ ਬਹੁਤ ਵੱਡੀ ਗਿਣਤੀ 'ਚ ਲੋਕ ਆਏ, ਉਹਨਾਂ ਨੇ ਵਿਚਾਰਿਆਂ ਨੇ ਔਖੇ ਵੇਲੇ ਸਾਥ ਦਿੱਤਾ ਜੀ। ਹੁਣ ਮੰਗ ਕਰਦੇ ਹਾਂ ਜੋ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਜੀ, ਉਹਦੀ ਭਰਪਾਈ ਕਰੀ ਜਾਵੇ ਜੀ।
ਹਾਂਜੀ।
ਅਸੀਂ ਜਥੇਬੰਦੀ ਤੌਰ ਤੇ ਸਮੇਤ ਸਾਰੇ ਬੰਦੇ ਆਗੂ ਆ ਜਿਹੜੇ ਨਾਲ ਆ। ਪ੍ਰਸ਼ਾਸਨ ਨੇ ਵੀ ਆਪਾਂ ਨੂੰ ਵਿਸ਼ਵਾਸ ਦਿਵਾਇਆ ਜੀ, ਕਹਿੰਦੇ ਜੋ ਵੀ ਤੁਹਾਡਾ ਮੁਆਵਜ਼ਾ ਉਹਦੀ ਭਰਪਾਈ ਕਰੀ ਜਾਊਗੀ ਤੇ ਜੋ ਵੀ ਤੁਹਾਡਾ ਰਕਬਾ ਨੁਕਸਾਨ ਹੋਇਆ ਉਹਦਾ ਸਾਨੂੰ ਟੱਲੇਵਾਲ ਥਾਣਾ ਤੇ ਪਟਵਾਰਖਾਨਾ ਸਹਿਣਾ ਜੋ ਵੀ ਲੱਗਦਾ ਏਰੀਆ ਲੱਗਦਾ ਜੀ, ਉਹਦੇ ਵਿੱਚ ਸਾਨੂੰ ਦਰਜ ਕਰਾਓ, ਨਾਂ ਦਰਜ ਕਰਾਓ ਜੀ, ਉਹਦੀ ਭਰਪਾਈ ਆਪੇ ਪੰਜਾਬ ਸਰਕਾਰ ਦਵਾਵੇਗੀ, ਪੁਲਿਸ ਪ੍ਰਸ਼ਾਸਨ ਦਵਾਵੇਗਾ ਜੀ।
ਬਾਈ ਜੀ, ਕੀ ਨਾਮ ਆਪਣਾ ਜੀ?
ਹਰਪਾਲ ਸਿੰਘ ਜੀ।
ਪਿੰਡ ਕਿਹੜਾ ਜੀ ਆਪਣਾ?
ਸਹਿਣਾ ਜੀ।
ਅੱਛਾ, ਆਪਣੇ ਕਿੰਨੇ ਕਿੱਲੇ ਨੂੰ ਅੱਗ ਲੱਗੀ?
7 ਕਿੱਲਿਆਂ ਨੂੰ ਜੀ।
7 ਕਿੱਲੇ ਨੂੰ। ਆਪਣਾ ਲੱਗੀ ਕਿਵੇਂ ਆ ਜੀ ਅੱਗ ਜੀ ਇਹ?
ਤੂੜੀ ਵਾਲੀ ਤੋਂ ਲੱਗੀ ਜੀ।
ਤੂੜੀ ਵਾਲੇ ਅੱਗ ਲੱਗੀ। ਇਹ ਤੁਹਾਡਾ ਸਰਪੰਚ ਜੀ ਆਪਣੇ ਹਰਦੀਪ ਸਿੰਘ ਜੀ, ਹੋਰ ਵੀ ਪਿੰਡ ਵਾਸੀ ਆਪਣਾ ਨਾਂ ਲੈਂਦੇ ਸੀ ਜੀ, ਮਤਲਬ ਕੋਈ ਇਦਾਂ ਕੋਈ ਹੈ ਜੀ?
ਉਹ ਗਲਤ ਲਈ ਜਾਂਦੇ। ਗਲਤ ਲਈ ਜਾਂਦੇ ਜੀ ਉਹ ਤਾਂ।
ਗਲਤ ਲਈ ਜਾਂਦੇ।
ਹਾਂ, ਗਲਤ ਲਈ ਜਾਂਦੇ।
ਉਹ ਮਸ਼ੀਨ ਤੋਂ ਲੱਗੀ ਆ?
ਹਾਂ, ਮਸ਼ੀਨ ਤੋਂ ਜੀ, ਮਸ਼ੀਨ ਤੋਂ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੈਂ ਜੀ ਪਿੰਡ ਚੂੰਘਾ ਤੋਂ ਮੌਜੂਦਾ ਸਰਪੰਚ ਹਰਦੀਪ ਸਿੰਘ। ਅੱਜ ਸਾਡੇ ਜੀ ਬਹੁਤ ਭਿਆਨਕ ਅੱਗ ਲੱਗੀ। ਅੱਗ ਲੱਗਣ ਦਾ ਮੇਨ ਕਾਰਨ ਸੀਗਾ ਜਿਹੜਾ ਇੱਕ ਦੋ ਦਿਨ ਪਹਿਲਾਂ ਜਿਹੜਾ ਮੀਂਹ ਪਿਆ, ਇੱਥੇ ਸਾਡੇ ਸਹਿਣੇ ਤੋਂ ਸੁਖਪਾਲ ਸਿੰਘ ਜਗਰੀ ਕੇ ਪਰਿਵਾਰ ਚੋਂ ਵੱਜਦੇ ਆ, ਉਹਨਾਂ ਨੇ ਟਾਂਗਰ ਟੂੰਗਰ ਹਿਲਾ ਕੇ ਉਹ ਮੰਨ ਲਓ ਤੂੜੀ ਬਣਾਉਣ ਦੀ ਕਾਹਲੀ ਕਰ ਰਹੇ ਸੀਗੇ, ਉਹਨਾਂ ਦੇ ਪੈਰੋਂ ਅੱਗ ਲੱਗੀ ਆ। ਆਹ ਦੇਖ ਲਓ, ਆਹ ਸਾਡਾ ਜਿਹੜਾ ਅਨਾਜ ਸੀਗਾ 4.5 ਕਿੱਲੇ ਆ ਸਾਡੇ ਭਰਾ ਦੇ ਰਸਪਾਲ ਦੇ ਤੇ 5 ਕਿੱਲੇ ਖੁਦ ਸਾਡੇ, ਇਹ ਅੱਗ ਦੀ ਲਪੇਟ ਵਿੱਚ ਆਇਆ। ਹੋਰ ਵੀ ਇੱਧਰ ਸਾਰੇ ਤੁਸੀਂ ਕਿਤੇ ਕੈਮਰਾ ਮਾਰ ਕੇ ਦਿਖਾ ਦਿਓ। ਇਹ ਬਹੁਤ ਜ਼ਿਆਦਾ ਭਿਆਨਕ ਅੱਗ ਸੀਗੀ, ਇਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪਹਿਲੀ ਤਾਂ ਗੱਲ ਇਹ ਆ ਜਿਹੜੀ ਆਹ ਤੂੜੀ ਵਾਲੀਆਂ ਮਸ਼ੀਨਾਂ, ਇਹਦਾ ਲਿਮਟਿਡ ਸਮਾਂ ਹੋਣਾ ਚਾਹੀਦਾ ਵੀ ਇਹ ਇਹਨਾਂ ਲੋਕਾਂ ਨੂੰ ਸਾਰੇ ਇੱਕ ਦੂਜੇ ਦਾ ਨਹੀਂ ਬਣਦੇ ਵੀ ਆਪਾਂ ਸਾਰਿਆਂ ਦਾ ਸਹਿਯੋਗ ਕਰੀਏ। ਇਹਨਾਂ ਨੂੰ ਕੀ ਹੁੰਦਾ, ਵੱਢਦੇ ਮਗਰੋਂ ਆ, ਪਹਿਲਾਂ ਤੂੜੀ ਵਾਲੀ ਮਸ਼ੀਨ ਵਿੱਚ ਵਾੜ ਦਿੰਦੇ ਆ ਖੇਤ ਦੇ। ਇਹਦੇ ਨਾਲ ਸਾਡਾ ਅੱਜ ਆਹ ਦੇਖੋ ਭਰਾ ਦਾ ਵਿਚਾਰਾ ਰੋ ਰਿਹਾ ਸੀਗਾ, ਇਹਦਾ ਬਹੁਤ ਮਨ ਦੁਖੀ ਆ, ਮੇਰਾ ਆਪਦਾ ਮਨ ਬਹੁਤ ਦੁਖੀ ਆ। ਸਾਡੀ ਬਈ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਸੜ ਕੇ ਸਵਾਹ ਹੋ ਗਿਆ। ਦੇਖੋ ਆਹ ਥੱਲੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਠੀਕ ਆ। ਜਿਹੜਾ ਇਹ ਪਾਲ ਸਿੰਘ ਆ ਜਗਰੀ ਕਾ, ਇਹ ਅੱਗੇ ਵਾਸਤੇ ਵੀ ਹਮੇਸ਼ਾ ਹੀ ਕਾਹਲੀ ਕਰਦਾ। ਝੋਨਾ ਲਾਉਣਾ ਹੋਵੇ, ਝੋਨੇ ਦੀ ਚਾਹੇ ਗਵਰਨਮੈਂਟ ਨੇ ਡੇਟ 10 ਰੱਖਤੀ, ਇਹਦਾ 8 ਤਰੀਕ ਨੂੰ ਝੋਨਾ ਲੱਗਿਆ ਹੁੰਦਾ। ਇਹ ਹਰ ਟਾਈਮ ਝੋਨਾ ਲਾਉਣ ਵੇਲੇ ਵੀ, ਕਣਕ ਵੇਲੇ ਵੀ ਇਹ ਹਰ ਪਹਿਲ ਕਦਮੀ ਕਰਦਾ, ਦੂਜੇ ਲੋਕਾਂ ਬਾਰੇ ਨਹੀਂ ਸੋਚਦਾ, ਹਰ ਇੱਕ ਬੰਦੇ ਦੇ ਗਲ 'ਚ ਗੂਠਾ ਰਹਿੰਦਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹੋ ਜਿਹੇ ਬੰਦਿਆਂ ਦੇ ਸਖਤ ਤੋਂ ਸਖਤ ਸਜ਼ਾ, ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ।
ਕੋਈ ਉੱਚ ਅਧਿਕਾਰੀ ਕੋਈ ਆਇਆ, ਪਹੁੰਚਿਆ ਜੀ?
ਜਿਹੜੇ ਇੱਕ ਹਾਂਜੀ, ਇੱਥੇ ਪੁਲਿਸ ਮੁਲਾਜ਼ਮ ਆਇਆ ਜੀ, ਫਾਇਰ ਬ੍ਰਿਗੇਡ ਵੀ ਪਹੁੰਚਿਆ ਤੇ ਸਾਰੇ ਸਾਡੇ ਤਿੰਨ ਚਾਰ ਪਿੰਡਾਂ ਦੇ ਜਿਹੜੇ ਸਾਰਿਆਂ ਦਾ ਧੰਨਵਾਦ ਕਰਦੇ ਆ, ਨਗਰਾਂ ਦਾ, ਮੱਲੀਆਂ ਤੋਂ, ਭੋਤਨਿਆਂ ਤੋਂ, ਸਹਿਣੇ ਤੋਂ, ਸਾਡਾ ਪਿੰਡ ਹੋ ਗਿਆ, ਵਧਾਤਾ ਹੋ ਗਿਆ, ਸਾਰਿਆਂ ਦਾ, ਸਾਰੇ ਆਲ ਦੁਆਲੇ ਦੇ ਪਟੜੀ ਫੇਰ ਪਿੰਡਾਂ ਦਾ ਬਹੁਤ ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ।
ਕੀ ਵਿਸ਼ਵਾਸ ਕੀ ਦਵਾਇਆ ਜੀ ਉਹਨਾਂ ਨੇ ਉੱਚ ਅਧਿਕਾਰੀਆਂ ਨੇ?
ਵਿਸ਼ਵਾਸ ਉਹਨਾਂ ਨੇ ਹਜੇ ਤੱਕ ਤਾਂ ਸਾਨੂੰ ਕੁਝ ਨਹੀਂ ਦਵਾਇਆ ਜੀ। ਸਾਡੇ ਕੱਲੀ ਲਿਖਿਆ ਵੀ ਤੁਹਾਡਾ ਕਿੰਨਾ ਵਾਹਣ ਮੱਚ ਗਿਆ, ਇਹਨਾਂ ਦਾ ਕਿੰਨਾ ਮੱਚ ਗਿਆ, ਸਾਨੂੰ ਹਜੇ ਤੱਕ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਜੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਅੱਗ ਲੱਗਣ ਵਾਲੀ ਲੱਗ ਗਈ, ਠੀਕ ਆ, ਉਹ ਬੰਦਿਆਂ ਚਲੋ ਤੂੜੀ ਬਣਾਉਂਦੇ ਸੀਗੇ, ਉਹਨਾਂ ਦਾ ਹੱਕ ਸੀਗਾ ਉਹ ਉੱਥੇ ਖੜਦੇ ਆ। ਵੀਡੀਓ ਤੁਹਾਨੂੰ ਭੇਜ ਦਾਂਗੇ ਜੀ। ਉਹ ਟਰੈਕਟਰ ਆਪਦੇ ਸਾਈਡ ਤੇ ਲਾ ਕੇ ਵੀ ਸਾਡੇ ਟਰੈਕਟਰ ਨਾ ਕਿਤੇ ਮੱਚ ਜਾਣ, ਸਾਡੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ। ਅਸੀਂ ਥਾਣਾ ਸਹਿਣੇ ਨੂੰ ਔਰ ਥਾਣਾ ਟੱਲੇਵਾਲ ਨੂੰ ਬੇਨਤੀ ਕਰਦੇ ਹਾਂ, ਅਸੀਂ ਪਾਲ ਸਿੰਘ ਜਗਰੀ ਵਾਲੇ ਤੇ ਖਾਸ ਤੌਰ ਤੇ ਕਾਰਵਾਈ ਕਰਾਉਣੀ ਚਾਹੁੰਦੇ ਹਾਂ। ਆਹ ਦੇਖੋ ਜੀ, ਸਾਡੇ ਘਰ ਉਜਾੜਤੇ ਇਹ ਬੰਦੇ ਨੇ ਅੱਜ, ਆਹ ਅਨਾਜ ਸਾਡਾ ਸੁਆਹ ਕਰਤਾ ਇਹ ਬੰਦੇ ਨੇ। ਇਹਨੂੰ ਕੱਲੀ ਤੂੜੀ ਦੀ ਅੱਗ ਲੱਗੀ ਹੋਈ, ਸਾਡਾ ਇਹਨੇ ਕੁਝ ਵੀ ਨਹੀਂ ਸੋਚਿਆ। ਅਸੀਂ ਇਹਦੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ।
ਕਾਰਵਾਈ ਤਾਂ ਕਰੋ ਜੀ।
ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਕਰਾਉਣੀ, ਨਹੀਂ ਅਸੀਂ ਯੂਨੀਅਨਾਂ ਲੈ ਕੇ ਰੋਡ ਜਾਮ ਕਰਾਂਗੇ।